ਇੱਕ ਰਹਿ ਗਈ, ਵੜ ਗਈ, ਵੜ ਗਈ, ਵੜ ਗਈ।
ਬਿਨਾਂ ਸੋਟੀ ਤੋਂ, ਬਿਨਾਂ ਕਾਸੇ ਤੋਂ ਐਂ ਕਰਦੇ ਹੁੰਦੇ ਮੰਮੀ ਆਪਾਂ। ਤੇ ਇੱਥੇ ਆ ਕੇ ਮੇਰਾ ਵੀ ਜੀਭ ਜਿਹੀ ਲੂਸਣ ਜਿਹੀ ਲੱਗ ਗਈ। ਵਿਕਸ ਦੀਆਂ ਗੋਲੀਆਂ ਪਈਆਂ ਸੀ ਬਾਪੂ ਦੀਆਂ, ਉਹ ਖਾ ਲਿਆ ਤੇ ਹੁਣ ਗਲ ਠੰਡਾ ਠੰਡਾ ਹੋਇਆ ਪਿਆ ਗਾ। ਲੈ ਬਾਈ ਮਿੱਤਰਾ, ਤੁਰਿਆ ਚੱਲ ਹੌਲੀ ਹੌਲੀ ਤੇ ਤੂੰ ਲਾਈ ਆ। ਲੈ ਬਾਈ ਮਿੱਤਰਾ, ਚੱਕ ਲਾ ਬੱਠਲ। ਜਾਣ ਦੇ, ਜਾਣ ਦੇ। ਆ ਬਾਅਦ ਇੱਕ ਕੁੱਕੜ ਨਹੀਂ ਫੜਿਆ ਜਾਂਦਾ ਸਾਥੋਂ। ਹੜੀ ਪਾਹੂ, ਹੜੀ ਪਾਹੂ, ਹੜੀ ਪਾਹੂ। ਮੰਮੀ, ਆਪਣੇ ਨੌਰੇ ਵਾਲੀ ਚਾਬੀ ਲਿਆਈਂ। 31 ਅਕਤੂਬਰ 15 ਕੱਤਕ ਤੇ ਦਿਨ ਅੱਜ ਸ਼ੁੱਕਰਵਾਰ ਦਾ ਹੋ ਗਿਆ ਜੀ। ਤੇ ਅੱਜ ਦੀ ਤਰੀਕ ਅਨੁਸਾਰ 31 ਅਕਤੂਬਰ 1984 ਨੂੰ ਆਪਣੇ ਪੰਜਾਬ ਦੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਤੇ ਸ਼ਹੀਦ ਭਾਈ ਸਤਵੰਤ ਸਿੰਘ ਜੀ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ। ਲਾਇਆ ਕਾਹਤੋਂ ਸੀ? ਜੂਨ 1984 ਦੇ ਵਿੱਚ ਜਿਹੜਾ ਕੁਛ ਇੰਦਰਾ ਗਾਂਧੀ ਨੇ ਆਪਣੇ ਪੰਜਾਬ ਨਾਲ, ਆਪਣੇ ਸਿੱਖਾਂ ਨਾਲ ਜੋ ਕਤਲੇਆਮ ਘੱਲੂਘਾਰਾ ਕੀਤਾ ਸੀ, ਉਹਦੇ ਖਿਲਾਫ ਉਹਦਾ ਬਦਲਾ ਲਿਆ ਸੀ। ਤੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਸਭ ਤੋਂ ਪਹਿਲਾਂ। ਤੇ ਬਾਕੀ ਵੀਡੀਓ ਨੂੰ ਆਪਾਂ ਕਰਦੇ ਹਾਂ ਅੱਜ ਦੇ ਵਲੌਗ ਨੂੰ ਸਟਾਰਟ, ਸ਼ੁਰੂਆਤ। ਤੇ ਅੱਜ ਦੇ ਜਿਹੜੇ ਆਪਣੇ ਭਾਈ ਕੰਮ ਧੰਦੇ ਰਹਿਣ ਵਾਲੇ ਆ, ਉਹ ਆਪਾਂ ਅੱਜ ਸਰਸੇ ਵਾਸਤੇ ਜਿਹੜਾ ਹੈਗਾ ਝੋਨਾ ਕੁਛ ਖੇਤ ਲਾਹਿਆ ਸੀ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ, ਤੇ ਉਹ ਆਪਾਂ ਟਰਾਲੀ 'ਚ ਪਾਉਣਾ ਤੇ ਸ਼ਾਮ ਨੂੰ ਜਿਹੜਾ ਹੈਗਾ ਆਪਾਂ ਸਰਸੇ ਕੰਨੀ ਝੋਨੇ ਲੈ ਕੇ ਰਵਾਨਾ ਹੋਵਾਂਗੇ। ਤੇ ਬਾਕੀ ਗੱਲਬਾਤ ਕਰੀਏ, ਪਿੰਡਾਂ ਦਾ ਦੇਸੀ ਪਰਦੇਸੀ ਮਾਹੌਲ ਤੇ ਸਾਫ਼ ਸੁਥਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਆਪਾਂ, ਜਿਹੜੀ ਤੁਸੀਂ ਘਰ ਪਰਿਵਾਰ ਦੇ ਵਿੱਚ ਬਹਿ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਤਾਂ ਵੀਡੀਓ ਨੂੰ ਲਾਸਟ ਤੱਕ, ਅੰਤ ਤੱਕ ਜ਼ਰੂਰ ਦੇਖਿਓ। ਤੇ ਬਸ ਉਹ ਟਰੈਕਟਰ ਮਗਰ ਆਪਾਂ ਗੱਡੀ ਪਾਉਣੀ ਹੈਗੀ ਰੂੜੀ ਵਾਲੀ, ਰੇਹ ਵਾਲੀ, ਤੇ ਉੱਥੇ ਜਾ ਕੇ ਜਿਹੜਾ ਹੈਗਾ ਕੁਛ ਮੜਾਂਗ ਜਿਹਾ ਜਿਹੜਾ ਛਾਂਗਿਆ ਪਿਆ ਹੈਗਾ, ਉਹ ਚੱਕ ਧਾਰ ਜਿਹੀ ਕਰਨੀ ਹੈ। ਤੇ ਹੋਰ ਜਿਹੜਾ ਭਾਈ ਕੰਮ ਧੰਦਾ ਹੋਇਆ, ਝੋਨਾ ਵਗੈਰਾ ਜਿਹੜਾ ਹੈਗਾ ਉਹ ਟਰਾਲੀ ਦੇ ਵਿੱਚ ਪਾਉਣਾ ਹੈਗਾ। ਤੇ ਬਾਕੀ ਉਹ ਸ਼ਹੀਦਾਂ ਨੂੰ ਇੱਕ ਵਾਰ ਫਿਰ ਤੋਂ ਪ੍ਰਣਾਮ। ਤੇ ਜਿਹੜੇ ਵੀ ਆਪਣੇ ਪੰਜਾਬੀ ਨੌਜਵਾਨ ਯੂਥ ਹੈ, ਉਹ ਗਲਤ ਪਾਸੇ ਜਾ ਰਿਹਾ, ਤਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਆਪਣੇ ਸਿੱਖ ਸੂਰਮਿਆਂ ਤੋਂ, ਉਹਨਾਂ ਆਪਣੇ ਜੰਗੀ ਯੋਧਿਆਂ ਸਿੱਖ ਲੱਗੇ ਉਹਨਾਂ ਤੋਂ, ਤੇ ਆਪਾਂ ਜਿਹੜਾ ਹੈਗਾ ਭਾਈ ਨਸ਼ੇ ਪੱਤਿਆਂ ਦੇ ਵਿੱਚੋਂ ਜਾਂ ਮੰਨ ਕੇ ਚੱਲੋ ਮਾੜੇ ਕੰਮਾਂ ਦੇ ਵਿੱਚੋਂ ਨਿਕਲ ਕੇ ਸਿੱਧੇ ਰਾਹੇ ਪਈਏ ਤੇ ਆਪਦਾ ਜਿਹੜਾ ਹੈਗਾ ਕਿਰਤੀ ਕਰੋ, ਘਰ ਪਰਿਵਾਰ ਦੇ ਜਿਹੜੇ ਕੰਮ ਧੰਦੇ ਆ ਘਰ ਦੇ ਉਹ ਕਰੋ, ਚੰਗਾ ਕੰਮ ਜਿੰਨਾ ਤੁਸੀਂ ਕਰ ਸਕਦੇ ਹੋ ਉਹ ਕਰੋ। ਠੀਕ ਹੈ ਜੀ, ਤੇ ਇੰਨੇ ਨਾਲ ਹੀ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਸਵਾਗਤ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ।
ਇੱਧਰ ਦਾ ਆਪਣੇ ਸਾਰਾ ਕਟਰ ਕੁਟਰ ਵੀ ਵੱਜ ਗਿਆ ਬਾਈ, ਤੇ ਇੱਧਰਲਾ ਇਹਦੇ ਕਟਰ ਮਾਰਨ ਵਾਲਾ ਪਿਆ ਤੇ ਇੱਧਰ ਜਿਹੜਾ ਪਰਲਾ ਉਹ ਹਰਾ ਜਿਹਾ ਦੀਂਹਦਾ, ਉਹ ਆਪਣੇ ਕੱਲ੍ਹ ਵੱਢਿਆ ਸੀਗਾ ਝੋਨਾ ਆਹ ਵਾਲਾ। ਤੇ ਟਰਾਲੀਆਂ ਉਹ ਕੋਠੇ ਕੋਲੇ ਭਰੀਆਂ ਖੜੀਆਂ ਆਈਆਂ।
ਆ ਦੁਨਾ ਖੜਾਈ ਜਾਂਦੇ ਦੋ ਦੁਨਾ ਖੜਾ ਵੀ ਜਾਂਦੇ।
ਪ੍ਰਸ਼ਾਦਾ ਪਾਣੀ ਲਿਆ ਜੀ ਛਕ ਤੇ ਖੇਤ ਆ ਕੇ ਤੇ ਮੱਲੋ ਜੋਰੀ ਜਿਹੜਾ ਹੈਗਾ ਰੋਟੀ ਖਾਣ ਨੂੰ ਜੀ ਕਰਿਆ ਆਉਂਦਾ ਗਾ। ਮੈਂ ਵੀ ਛਕ ਕੇ ਆਇਆ ਸੀ ਤੇ ਇੱਥੇ ਆ ਕੇ ਮੇਰਾ ਵੀ ਜੀਭ ਜੀ ਲੂਤਣ ਜੇ ਲੱਗ ਗਈ ਤੇ ਇੱਕ ਜਿਹੜੀ ਹੈਗੀ ਆ ਰੋਟੀ ਭਾਈ ਪ੍ਰਸ਼ਾਦਾ ਆਪਾਂ ਵੀ ਛਕ ਲਿਆ। ਤੇ ਆ ਇਧਰ ਮੁੱਛਲ ਤੇ ਆਪਣੇ ਦੂਜਾ 1885 ਆ ਮੈਨੂੰ ਲੱਗਦਾ ਆ, ਵਧੀਆ ਇਹ ਦੋਨੇ ਭਾਈ ਵੱਢ ਰੱਖਿਆ, ਇਹ ਲਾਇਆ ਪਿਆ ਥੱਲੇ। ਤੇ ਹਜੇ ਦੇਖਦੇ ਆ ਕਿਵੇਂ ਕੁਛ। ਇੱਕ ਦਾ ਕਹਿੰਦੇ ਆ ਵਿੱਚ ਬਾਪੂ ਹੁਣੀ ਕਹਿੰਦੇ ਭਾਈ ਇੱਥੇ ਸੌਦਾ ਹੋ ਜਾਊਗਾ, ਜੇ ਹੋ ਗਿਆ ਤਾਂ ਠੀਕ ਆ, ਨਹੀਂ ਫਿਰ ਜਿਹੜਾ ਹੈਗਾ ਗਾ ਸਰਸੇ ਲੈ ਕੇ ਜਾਣਾ ਗਾ। ਤੇ ਇੱਕ ਲੈ ਕੇ ਆਉਣਾ ਰਾਣੀਏ, ਰਾਣੀਏ ਵਾਲਾ ਕਹਿੰਦੇ ਆ, ਕਹਿੰਦੇ ਇੱਥੇ ਸੌਦਾ ਹੋ ਜਾਊਗਾ, ਜੇ ਨਾ ਹੋਇਆ ਫਿਰ ਪਹਿਲਾਂ ਰਾਣੀਏ ਵਾਲਾ ਪਾ ਕੇ ਇਹ ਲੈ ਕੇ ਜਾਵਾਂਗੇ। ਤੇ ਬਾਪੂ ਉਹ ਉੱਧਰ ਗਿਆ ਗਾ ਮਿਸਤਰੀਆਂ ਤੋਂ ਟਰਾਲੀ ਲੈਣ, ਉਹ ਲੈ ਆਏ, ਆਪਾਂ ਹੀ ਮੰਗਾਈ ਸੀ ਤੇ ਮੈਂ ਆਹ ਲੈ ਕੇ ਆਇਆ ਸੀ। ਇਹਨੂੰ ਲਾਹੁੰਦੇ ਹੁਣ ਇਹਦੇ ਵਿੱਚ ਮਾੜੀ ਮਾੜੀ ਖਲਿਆਰ ਦਿੰਦੇ ਆ, ਉਦੋਂ ਬਾਅਦ ਦੇਖਾਂਗੇ, ਨਹੀਂ ਆ ਮੜਾਂਗ ਜਿਹਾ ਪਾਵਾਂਗੇ। ਆਹ ਜਿਹੜੇ ਬਰਕੈਨਾਂ ਬਰਕੂਨਾਂ ਜੀਆਂ ਛਾਂਗੀਆਂ ਪਈਆਂ ਇਹ। ਰੋਟੀ ਖਾ ਕੇ ਵਿਕਸ ਦੀਆਂ ਗੋਲੀਆਂ ਪਈਆਂ ਸੀ ਬਾਪੂ ਦੀਆਂ, ਉਹ ਖਾ ਲਿਆ ਤੇ ਹੁਣ ਗਲ ਠੰਡਾ ਠੰਡਾ ਹੋਇਆ ਪਿਆ ਗਾ। ਜਦੋਂ ਹਵਾ ਜੀ ਸਾਹ ਅੰਦਰ ਜਿਹਨੂੰ ਖਿੱਚਦੇ ਆ, ਗਲ ਜਿਹਾ ਠੰਡਾ ਠੰਡਾ ਹੁੰਦਾ। ਹੋਰ ਗਾਂਹ ਨੂੰ ਕਰ ਲਾ। ਤੇ ਆਹ ਮੜਾਂਗ ਜਿਹਾ ਪਾਵਾਂਗੇ ਇਸ 'ਚ ਫਿਰ। ਭਾਵੇਂ ਨਾ ਗਿੱਲਾ ਪਾਣੀ ਛੱਡ ਰੱਖਿਆ ਸੀ ਇਸ 'ਚ। ਹੋਰ ਗਾਂਹ ਨੂੰ ਕਰ ਲੈਣ ਦੇ ਮੈਂ ਕਹਿੰਦਾ। ਫੋਰਡ ਵਲੈਤੀ ਰੱਖਿਆ ਏ। ਇੰਨੇ ਨਾਲ ਤੁਰੀ ਜਾਵਾਂ, ਪਤਲਾ ਪਤਲਾ ਜਿਹਾ ਖਲਿਆਰ ਦੇ। ਲੈ ਬਾਈ ਮਿੱਤਰਾ, ਤੁਰਿਆ ਚੱਲ ਹੌਲੀ ਹੌਲੀ ਤੇ ਤੂੰ ਲਾਈ ਆ। ਹਾਂ, ਹੁਣ ਦੱਸ ਕੀ ਕਹਿੰਦਾ ਸੀ? ਹਾਂ, ਉਹ ਲੱਕੜਾਂ ਪਈਆਂ।
ਪਤਾ ਹੀ ਜਾਂਦਾ
ਮੰਗੂ ਕਿੱਥੇ ਨਹੀਂ ਜਾਂਦਾ?
ਜਾਂਦਾ ਨਹੀਂ।
ਕਿੱਥੇ? ਸਰਸੇ। ਪੁੱਛ ਲੈਨੇ, ਲੈ ਜਾਂਦੇ ਹੁਣ। ਜੇ ਵਿਹਲਾ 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 ਉਹ? ਤੈਨੂੰ ਕੰਮ ਆ ਕਿ ਕੋਈ ਤੈਨੂੰ?
ਕੁਛ ਨਹੀਂ ਕੰਮ, ਮੈਂ ਤਾਂ ਇੱਥੇ ਰਹੂੰਗਾ।
ਅੱਛਾ, ਪੁੱਛ ਲੈਣਾ ਉਹਨੂੰ, ਪੁੱਛ ਲੈਣਾ ਮੈਂ ਤਾਂ। ਕਰਤੀ ਗੱਡੀ ਖਾਲੀ, ਇਹ ਚ ਪਾਵਾਂਗੇ ਹੁਣ ਆਹ ਮੜਾਂਗ ਜਿਹਾ ਤੇ ਇਹਨੂੰ ਇੱਥੇ ਕਿਰਾਂ ਟਰੈਕਟਰ ਨੂੰ ਛਾਵੇਂ ਕਰਕੇ ਲਾਤਾ ਤੇ ਉਧਰ ਬਾਪੂ ਆ ਗਿਆ ਦੂਜਾ ਟਰੈਕਟਰ ਲੈ ਕੇ। ਤਾਂ ਪਹਿਲਾਂ ਜਿਹੜਾ ਹੈਗਾ ਭਾਈ ਝੋਨਾ ਪਾਉਂਦੇ ਆ, ਇਹ ਕੰਮ ਫੇਰ ਵਿਹਲੇ ਹੋ ਕੇ ਦੇਖਾਂਗੇ, ਸਮਾਂ ਮਿਲਿਆ ਤਾਂ ਪਾਵਾਂਗੇ ਇਹਨੂੰ, ਸਮਾਂ ਹੀ ਸਮਾਂ ਵੈਸੇ। ਆਹ ਤਾਂ ਹੁਣ ਖਲਿਆਰ ਦਿੰਦੇ ਆ ਖੇੜੇ ਦੀ। ਆਹ ਪਾਉਣਾ ਪਹਿਲਾਂ।
ਹੋਰ ਕਰਦੇ, ਹੋਰ ਕਰਦੇ ਥੋੜਾ ਜਿਹਾ। ਬਸ ਬਸ। ਲੈ ਵੇ ਮਿੱਤਰਾ, ਚੱਕ ਲਾ ਬੱਠਲ। ਖੇਡਦੇ ਹੀ ਤੁਰੇ ਜਾਣ। ਬਸ ਇਧਰ ਮੂਹਰੇ ਮੂਹਰੇ ਬੰਨ੍ਹ ਦੇਣਾ, ਮਗਰ ਦੀ ਲੋੜ ਹੀ ਨਹੀਂ। ਮਗਰ ਤਾਂ ਬੰਗੇ ਬੁੰਗੇ ਦੀ ਪੈ ਹੀ ਜਾਊਗਾ ਮੂਹਰੇ ਮੂਹਰੇ। ਅੱਧਾ ਗਿਆ ਬਸ, ਅੱਧਾ ਰਹਿ ਗਿਆ। ਗਾਂਹ ਕਰਦੇ ਹੁਣ ਕਰਾਂ ਕਹੀ ਨਾਲ। ਬਾਪੂ ਧਰਨ ਲੱਗਦਾ ਚਾਹ ਤੇ ਆਪਾਂ ਪਾਉਂਦੇ ਆ ਬਈ ਝੋਨਾ ਜਿਹੜਾ ਰਹਿ ਗਿਆ। ਵਾਹਿਗੁਰੂ, ਸਿਲੰਡਰ ਚੁੱਲ੍ਹੇ ਚੱਕ ਕੇ ਲਿਆਉਣਾ ਸਾਨੂੰ ਉੱਥੋਂ।
ਹਾਂਜੀ। ਉਦੋਂ ਕਹਿੰਦੇ ਮੈਂ ਚੱਕ ਲਿਆਉਂਦਾ।
ਦੇਖ ਲਓ, ਹੁਣ ਚਾਹੀਦਾ ਤਾਂ ਹੁਣ ਮੰਗਾ। ਮੱਚੀ ਨਹੀਂ।
ਪਰਾਲੀ ਨੂੰ ਅੱਗ ਲਾਈ ਤਾਂ ਠੀਕ ਹੈ, ਤੇ ਵੀਡੀਓ ਬਣਾਉਣ ਲੱਗ ਗਿਆ।
ਚੁੱਲ੍ਹੇ ਚਾਹੇ ਕਿਹੜਾ ਬਾਹਣ ਜਾਗਣੇ।
ਮੈਂ ਚੁੱਲ੍ਹੇ 'ਚ ਹੀ ਹੈ।
ਪਰੇ ਦੇ ਮੂੰਹ ਖੋਰ ਦੇ। ਇਹ ਐਂ ਵੀ ਕਰ ਲੈ, ਇੱਕ ਹੀ ਹੋਰ।
ਇੱਕ ਤਾਂ ਅੱਧੀ ਦੇ ਥੱਲੇ ਡਿੱਗ ਪੈਂਦੀ।
ਹਾਂ, ਇਹ ਕਹਿ ਲਾ ਨਾ, ਸੱਟੀ ਸੱਟੀ ਹੈ ਕਰਦੇ, ਐਂ ਕਰ ਦੇ। ਐਂ। ਤੇ ਆਓ ਹੁਣ ਉੱਚੀ ਹੁਣ ਚਲੋ।
ਹੁਣ ਚੱਲੋ, ਹੁਣ ਤਾਂ।
ਬਾਬਾ ਗਾਹਾਂ ਕਰਦੀ ਕਮਲੇਸ਼ਾ, ਗਾਹਾਂ ਕਰਦੀ।
ਉਹਦੇ ਬਰਾਬਰ ਲਾ ਕੇ ਕੁਛ ਉਹਦੇ ਚੋਂ ਪਾ ਥੋੜਾ ਜਿਹਾ ਹੋਰ।
ਨੱਕੀ ਆ ਕਮਲੇਸ਼ ਸਿਆਂ।
ਜਦੋਂ ਯਾਰ ਦੋ ਜਦ ਤੂੰ ਘੰਟਾ ਕਰ ਕੰਮ ਕਰਨਾ, ਚਾਹੇ 2 ਘੰਟੇ ਕਰ।
ਹਾਂ।
ਨਿਬੜਨਾ ਨਹੀਂ ਹੈ ਕਦੇ। ਹਾਂ।
ਬੱਠਲਾਂ ਨਾਲੋਂ ਨਾ
ਉਹਦੇ ਤੇ।
ਪੱਲੀ ਦਾ ਟੋਟਾ ਜਿਹਾ ਪਾ ਕੇ ਪੱਲੀ ਨੂੰ ਪੰਡਾ ਬੰਨ੍ਹ ਕੇ ਹੌਲੇ ਜਿਹਾ ਵਿੱਚ ਮਾਰੇ ਪਾਸੇ ਦਾ ਪੰਡਾ।
ਆ ਪਟੇ ਨੂੰ ਉਦਣ ਕਿਹੜਾ ਸੀ ਆਪਣੇ ਨਾਲ, ਉਹ ਭਾਈ ਨਮਾਰ ਹੀ ਦੱਸੀ ਜਾਵੇ, ਕਹਿੰਦਾ ਨਮਾਰ ਜੀ। ਤੇ ਇਹ ਨਮਾਰ ਜੀ ਭਾਈ ਬਥੇਰੇ ਕੰਮ ਆਉਂਦੀ ਹੈ। ਇਹਦੇ ਨਾਲ ਕਿੰਨੇ ਵਾਰੀ ਅਸੀਂ ਜਿਹੜਾ ਹੈਗਾ ਟੋਚਣ ਪਾ ਕੇ ਟਰੈਕਟਰ ਜਿਹੜਾ ਹੈਗਾ ਕੱਢਿਆ ਹੈਗਾ, ਖੁੱਭਿਆ ਹੋਇਆ ਵੀ ਕੱਢਿਆ। ਦੂਜੀ ਗੱਲ ਕੱਦੂ ਕੁੱਦੂ ਕਰਦੇ ਤੋਂ ਬਹਿ ਜਾਂਦਾ ਟਰੈਕਟਰ, ਉਵੇਂ ਵੀ ਖੁੱਭਿਆ ਹੋਇਆ ਕੱਢਿਆ ਤੇ ਟੋਚਨ ਪਾ ਕੇ ਦੂਜੂ ਵੀ ਆਪਣੇ ਖੁੱਭਿਆ ਹੋਇਆ ਕੱਢਿਆ। ਕੱਦੂ ਦੇ ਵਿੱਚ ਜਿਵੇਂ ਦੇ ਇਹਦੇ ਨਾਲ ਟੰਬਾ ਟੁੰਬਾ ਬੰਨ੍ਹ ਕੇ ਤੇ ਉਸ ਹਿਸਾਬ ਨਾਲ। ਤੇ ਹੁਣ ਇਹ ਕੀ ਕਰਦੇ ਇਹਨਾਂ ਦਾ ਭਾਈ, ਉੱਥੇ ਜਿਹੜੇ ਆਪਣੇ ਪਿਛਲੇ ਪਾਸੇ ਮੜਾਂ ਮੜੂੰ ਜਿਹਾ ਪਿਆ ਜਿਹੜਾ ਚੱਕਣਾ ਸੀਗਾ, ਉਹ ਬਰਕਾਇਨਾਂ ਹੀ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ ਆਪਾਂ ਪਿਛਲੀ ਵੀਡੀਓ ਦੇ ਵਿੱਚ, ਤੁਸੀਂ ਦੇਖੀਆਂ ਹੋਣਗੀਆਂ। ਤੇ ਉੱਥੇ ਤਣੇ ਜੇ ਹੈਗੇ ਆ ਕੁਛ ਕੁ, ਉਹ ਕੱਢਾਂਗੇ। ਨਾਲ ਸੁਹਾਗੇ ਵਾਲੇ ਸੰਗਲ ਜਿਹੜੇ ਹੈਗੇ ਆ ਉਹ ਲੈ ਚੱਲਦੇ ਆ, ਨਾਲ ਜਿਹੜਾ ਹੈਗਾ ਪਟਾ ਚੱਲ ਕੇ ਪਾਉਂਦੇ ਆ ਟਰੈਕਟਰ ਟੋਚਨ ਤੇ ਉਹ ਕੱਢਦੇ ਆ ਤੇ ਬਾਪੂ ਹੋਰਾਂ ਨੂੰ ਫੜਾ ਦਿਆਂਗੇ, ਉਹ ਕੱਢ ਲੈਣਗੇ। ਤੇ ਮੈਂ ਜਿਹੜਾ ਹੈਗਾ ਟਰਾਲੀ ਇੱਕ ਘਰੇ ਛੱਡ ਕੇ ਉਹਨਾਂ, ਤਿੰਨ ਟਰਾਲੀਆਂ ਹੈਗੀਆਂ ਇੱਥੇ, ਚੌਥੀ ਗੱਡੀ ਆ ਤੇ ਚਾਰ ਹੀ ਟਰੈਕਟਰ ਹੈਗੇ। ਤੇ ਫਿਰ ਘਰੇ ਇੱਕ ਟਰਾਲੀ ਖੜਾ ਕੇ ਟਰੈਕਟਰ ਟਰਾਲੀ ਤੇ ਸਕੂਟਰੀ ਲੈ ਕੇ ਆ ਜਾਊਂ, ਫਿਰ ਦੂਜੀ ਲੈ ਜਾਂਗੇ, ਇੱਕ ਮਾਲੀ ਲੈ ਆਊਗਾ ਫਿਰ। ਇਸ ਹਿਸਾਬ ਨਾਲ ਜਿਹੜਾ ਹੈਗਾ ਭਾਈ ਹੌਲੀ ਹੌਲੀ ਸੰਦ ਸਪੇੜਾ ਘਰੇ ਲੈ ਕੇ ਚੱਲਦੇ ਆ। ਇਹ ਹੋ ਗਿਆ ਜੀ 2 ਵਾਲੀ ਚਾਹ ਦਾ ਸਮਾਂ ਤੇ ਸਮਾਂ ਲਗਭਗ 1 ਵੱਜ ਕੇ ਤੇ 57 58 ਮਿੰਟਾਂ ਦਾ ਹੋ ਗਿਆ। 2 ਵੱਜਣ ਵਾਲੀ ਆ। ਤੂੰ ਕਿਵੇਂ ਪੁੱਛਾਂ ਜਿਹੀਆਂ ਮਾਰਦਾ ਫਿਰਦਾ ਓਏ? ਤੇ ਚਾਹ ਆਪਾਂ ਭਾਈ ਆ ਪਤੀਲੇ 'ਚ ਧਰਦੇ ਹੁੰਦੇ ਆ ਵੱਡੇ 'ਚ। ਕਿ ਇਹੀ ਇੱਧਰ ਪਿਆ ਗਾ, ਦੂਜੇ ਭਾਂਡੇ ਜਿਹੜੇ ਹੈਗੇ ਆ ਉਹ ਕੋਠੇ 'ਚ ਪਏ ਆ ਤੇ ਉੱਥੇ ਸਿਲੰਡਰ ਵਗੈਰਾ ਵੀ ਪਿਆ ਗਾ। ਤੇ ਇੱਥੇ ਜਿਹੜਾ ਹੈਗਾ ਆਪਾਂ ਚੁੱਲ੍ਹੇ ਤੇ ਤਾਂ ਧਰ ਲੈਂਦੇ ਹੁੰਦੇ ਆ। ਤੇ ਉਧਰਲੇ ਪਾਸੇ ਸੰਗਲ ਵਗੈਰਾ ਜਿਹੜੇ ਆਪਾਂ ਪਟਾ ਲਿਆ ਕੇ ਦਿੱਤਾ ਸੀਗਾ ਤੇ ਉਹ ਤਣੇ ਤੁਣੇ ਜਿਹੜੇ ਹੈਗੇ ਆ ਖਿੱਚੀ ਜਾਂਦੇ ਹੈਗੇ। ਤੇ ਆਹ ਟਰਾਲੀ ਜਿਹੜੀ ਹੈਗੀ ਸੀ ਸਾਰੀ ਆਪਾਂ ਭਰਤੀ ਭਾਈ। ਕੁਛ ਕੁ ਪਹਿਲਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਮਾਲੀ ਨੇ ਚੱਕੇ ਸੀਗੇ ਬੱਠਲ ਤੇ ਮੈਂ ਭਰੀ ਜਾਂਦਾ ਸੀ। ਉਦੋਂ ਬਾਅਦ ਉਹ ਕਹਿੰਦਾ ਮੇਰਾ ਕੱਦ ਛੋਟਾ ਰਹਿ ਗਿਆ ਤੇ ਇੱਥੇ ਕਹਿੰਦਾ ਢੇਰੀ ਇੱਧਰੋਂ ਹੁਣ ਚੱਕਣੀ ਆ ਤੇ ਤੂੰ ਭਰ। ਉਦੋਂ ਬਾਅਦ ਮੈਂ ਜਿਹੜੇ ਹੈਗੇ ਉਹ ਸਿੱਟਤੇ ਸੀ। ਤੇ ਆਹ ਟਰਾਲੀ ਜਿਹੜੀ ਹੈਗੀ ਆ ਲੀਲੀ ਮਗਰ ਖੜੀ ਆ, ਇਹ ਆਪਾਂ ਹੁਣ ਪਿੰਡ ਲੈ ਕੇ ਚੱਲਦੇ ਆ। ਪਿੰਡ ਛੱਡ ਕੇ ਸਕੂਟਰੀ ਲੈ ਕੇ ਆਵਾਂਗੇ ਤੇ ਉਦੋਂ ਬਾਅਦ ਦੂਜੀ ਟਰਾਲੀ ਜਿਹੜੀ ਹੈਗੀ ਆ ਉਹ ਲੈ ਕੇ ਜਾਵਾਂਗੇ। ਤੇ ਇੱਧਰਲੇ ਪਾਸੇ ਪਾਈ ਜਾਂਦੇ ਹੈਗੇ। ਇੱਧਰ ਹੀ ਦਿਖਾਉਣਾ ਵਾ। ਖੇਤ ਜਿਹੜਾ ਹੈਗਾ ਚਾਹ ਪਾਣੀ ਪੀਣ ਦਾ ਸਵਾਦ ਹੀ ਕੁਛ ਵੱਖਰਾ ਹੁੰਦਾ ਹੈਗਾ, ਰੋਟੀ ਰਾਟੀ ਖਾਣ ਦਾ ਸਵਾਦ ਲੱਗਦੀ ਹੈ ਹਰ ਇੱਕ ਆਈਟਮ ਇੱਥੇ। ਇਹ ਨਹੀਂ, ਇਹ ਨਹੀਂ, ਇਹ ਨਹੀਂ, ਜਾਣ ਦੇ, ਜਾਣ ਦੇ, ਉਹ ਨਹੀਂ ਨਿਕਲਦਾ ਆਪਣਾ ਨਹੀਂ ਪਾਇਆ ਨਿਕਲਿਆ ਮਾਰੇ ਤਣਾ ਡੂੰਘਾ ਵਾ ਮਿੱਟੀ ਦੇ ਥੱਲੇ ਉਧਰ।
ਹਾਏ, ਚੜ ਜੂਗਾ ਫੇਰ ਨਾ ਗਈ। ਛੱਡ ਕੇ ਟਰਾਲੀ ਆਪਾਂ ਬਾਈਕ ਕੇ ਘਰੇ ਖੜਾ ਜਾਂਦੀ ਬਈ ਕਿਰਾਂ ਜੇ, ਤੇ ਟਰੈਕਟਰ ਲਿਆ ਕੇ ਇੱਧਰ ਲਾਤਾ। ਹੁਣ ਆਹ ਸਕੂਟਰੀ ਲੈ ਕੇ ਚੱਲਦੇ ਆਂ ਦੂਜੀ ਟਰਾਲੀ ਲੈਣ। ਇੱਧਰ ਭਾਈ ਗੰਢੇ ਗੁੰਡੇ ਚੀਰੀ ਜਾਂਦੀਆਂ ਬੁੜੀਆਂ, ਇਹਨਾਂ ਦੇ ਆਪਦੇ ਕੰਮ ਤੇ ਕੱਪੜਿਆਂ ਦੀਆਂ ਤੈਹਾਂ ਤੂਹਾਂ ਮਾਰ ਕੇ। ਬਾਕੀ ਹਜੇ ਉਹ ਤਾਰ ਵਾਲੇ ਲਾਉਣ ਵਾਲੇ ਪਏ ਆ। ਇਹੋ ਜਿਹਾ ਕੁਛ ਜਿਹੜਾ ਹੁੰਦਾ ਬੁੜੀਆਂ ਦਾ ਕੰਮ ਤਾਂ ਮਗਰੋਂ ਚੱਲਦੇ ਰਹਿੰਦੇ ਹੈਗੇ। ਤੇ ਜਿਹੜਾ ਸਾਈਕਲ ਸੀਗਾ ਆਪਣਾ, ਉਹਦੇ ਆਪਾਂ ਮਗਰਿਆੜ ਮਿਟਗਾੜ ਤੇ ਉਹ ਸਾਰਾ ਕੁਝ ਲਾਤਾ ਸੀਗਾ। ਲੰਡਾ ਘੁੰਡਾ ਇਹਨੂੰ ਕਰਦਾ ਸੀਗਾ। ਇਹਦੀ ਵੀ ਹੁਣ ਸਰਵਿਸ ਕਰਾਉਣੀ ਆ, ਬਸ ਧਵਾ ਧੂ ਕੇ ਲਿਆਉਣਾਗਾ। ਤੇਲ ਤੂਲ ਗਰੀਸ ਗਰੂਸ ਜਿਹੜਾ ਹੈਗਾ ਉਹ ਦੇਵਾਂਗੇ। ਤੇ ਬਾਹਰ ਕੁੱਕੜ ਪਵਾਈ ਜਾਂਦੇ ਆ ਗਾਹ। ਆ ਬਾਅਦ ਇੱਕ ਕੁੱਕੜ ਨਹੀਂ ਫੜਿਆ ਜਾਂਦਾ ਉੱਥੋਂ।
ਲੰਗ ਤਾਂ ਟੋਕਰਾ ਲਾ ਦੇ, ਇਹਦੇ ਨਾਲ ਤਾਂ ਬਾਹਲੇ ਗੇੜੇ ਲੱਗਣਗੇ।
ਉਹ ਦੂਜੇ ਵੀ ਕੱਢਤੇ। Very good, very good, clapping clapping. ਹੈਂ, ਸਾਡੀਆਂ ਬੁੜੀਆਂ ਤਾਂ ਭਾਈ ਕੁੱਕੜ ਨਹੀਂ ਤਾੜੀ ਦੇ ਇਕੱਲੇ। ਲੈ ਲੈ ਲੈ, ਉਹਨਾਂ ਦੇ ਮਾਰੀ ਜਾਂਦੇ, ਉਹਨਾਂ ਨੂੰ ਗਾਂਹ ਨੂੰ ਹੱਕੀ ਜਾਂਦੀ ਹੈਗੀ।
ਅੱਜ ਮੈਂ ਤਾੜ ਹੀ ਲੈਣੀ ਬਹੁਤ ਔਖੇ ਅੱਜ ਮੈਂ ਰੋਜ਼ ਤਾੜਦੀ, ਤੁਸੀਂ ਅੱਜ ਹੀ ਤਾੜੋ।
ਤੁਸੀਂ ਅੱਜ ਹੀ ਤਾੜਨਾ।
ਲੰਗ ਉਹ ਲਾ ਦੇ।
ਹੜੀ ਪਾਹੂ, ਹੜੀ ਪਾਹੂ।
ਲੰਗ ਤੂੰ ਤਾਂ ਇਹਨਾਂ ਨੂੰ ਡਰਾ, ਉਰੇ ਆ ਲੰਗ।
ਹੂ। ਹੜੀ ਪਾਹੂ।
ਚੱਲ ਵੇ ਅੱਜ।
ਚੱਲ ਆ ਜਾਓ।
ਲਾ ਦੇ ਇੰਨੇ ਜਣੇ ਆ ਕੇ। ਅੱਗੇ ਤਾਂ ਕੱਲੀ
ਛਾਪਲ ਗਈ ਉਹਦਾ ਉੱਥੇ ਹੀ। ਹੜੀ ਪਾ ਕੁੱਟੇ ਕੁੱਟੇ, ਹੜੀ ਪਾ ਕੁੱਟੇ ਕੁੱਟੇ। ਉਹ ਦੂਜੇ ਤੀਜੀ ਵੀ ਕੱਢਤੀ। ਬਸ ਨਹੀਂ, ਉਹ ਤਾਂ ਇੱਕ ਤਾਂ ਉਹਦੇ ਵਿੱਚ ਵੜ ਗਈ, ਇੱਕ ਤਾਂ ਕੂਲਰ 'ਚ ਵੜ ਗਈ। ਹੜੀ ਪਾਹੂ।
ਇਹ ਗਾਣੇ ਪਾ ਦੇ ਮੁੱਟੀ ਆਈ।
ਹੱਦ। ਕੁੜੇ ਕੁੜੇ ਕੁੜੇ, ਆਏ ਨਹੀਂ, ਚੱਲ ਚੱਲ, ਪਰੇ ਕਰ ਲੈ ਨੂੰ ਸੂਟੀ ਨੂੰ, ਪਰ ਸੂਟੀ ਨੂੰ ਪਰੇ ਕਰ ਲੈ। ਕੁੜੇ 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 ਕੁੜੇ।
ਦਾਣੇ ਪਾ ਦੇ।
ਤੇ ਤੂੰ ਦੇਖੀ ਜੇ ਜਾ ਵੜੇ ਤਾਂ।
ਦਾਣੇ ਪਾ ਦੇ ਮੁੱਠੀ।
ਕੁੜੇ ਕੁੜੇ ਕੁੜੇ, ਤੂੰ ਚੌਥੀ ਵੀ ਕੱਢਤੀ, ਪਰੇ ਹੋਇਆ ਤੂੰ। ਉਹੋ ਜਿਹੇ ਉਹ ਕੁੜਕੁੜ ਕਰਦੇ, ਉਹੋ ਜਿਹੀ ਇਹਦੀ ਹਾਸੀ ਆ ਭੈਣ ਦੇ। ਐ ਨਹੀਂ ਪਤਾ ਲੱਗਦਾ ਕੁੱਤੇ ਹੱਸੀ ਜਾਂਦੇ, ਉਹ ਕੁੱਕੜ ਕਰੀ ਜਾਂਦੇ ਆ ਕਿ ਇਹ ਹੱਸੀ ਜਾਂਦੀ ਆ। ਪਰੇ ਹੋ ਜਾ, ਹਰ ਹਰ ਕੁਛ ਨਹੀਂ ਕਰਨਾ ਤੂੰ। ਕੁੜੇ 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 ਕੁੜੇ। ਖੜ ਜਾ ਇੱਕ ਮਿੰਟ, ਨੇੜੇ ਨਹੀਂ ਹੋਣਾ ਤੂੰ, ਦੂਰ ਖੜ ਜਾ ਉੱਥੇ। ਕੁੜੇ ਕੁੜੇ, ਬੇਅੰਤ ਖੜ ਜਾ ਯਾਰ ਇੱਕ ਮਿੰਟ। ਕੁੜੇ ਕੁੜੇ ਕੁੜੇ, ਕਿੰਨੇ ਆ ਮੰਮੀ? ਪੰਜ?
ਪੰਜ ਆ, ਪੰਜ।
ਮੈਂ ਖੜ ਜਾ, ਮੈਂ ਆਪੀ ਤਾੜ ਦੂੰਗਾ। ਕੁੜੇ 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 ਹੈ ਕੁੜੇ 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 ਕੁੜੇ।
ਨਹੀਂ ਵੜਦੇ।
ਹੁਣ ਡਰਾ ਤੇ ਉਹਨਾਂ ਨੂੰ ਆਇਆ ਕਿ ਅੰਦਰ ਤਾੜ ਕੇ ਸਾਨੂੰ ਕੁੱਟਣ ਨਾ ਫੜਨ। ਕੁੜੇ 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 ਕੁੜੇ, ਬਸ ਬਸ, ਵੜ ਜਾਓ ਅੰਦਰ। ਕੁੜੇ ਕੁੜੇ ਕੁੜੇ, ਉਧਰ ਦੀ ਉਧਰ ਉਧਰ ਜਾ।
ਦਾਣੇ।
ਬਸ ਹੁਣ ਕਿਵੇਂ ਹੁਣੇ?
ਉਧਰ ਜਾ ਮਾੜਾ ਜਿਹਾ ਇੱਕ ਮਿੰਟ। ਹਾਂ, ਬਾਹਲਾ ਨਾ ਇਹਨਾਂ ਨੂੰ ਫਰ ਫਰ ਕਰੀਂ, ਪਿਆਰ ਦੇ ਨਾਲ ਬਾਹਰ ਦੇ ਆ ਲੈ। ਬਾ ਹੌਲੀ ਕਿਤੇ, ਜਿਵੇਂ ਮੈਂ ਐਂ ਕੀਤਾ ਨਾ ਐ, ਬਸ ਹੌਲੀ। ਮੈਂ ਫਿਰ ਜਾ ਵੜਦਾ। ਖੁੱਡੇ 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 ਖੁੱਡੇ। ਆ ਤੁਹਾਨੂੰ ਕੁੱਕੜ ਤਾੜਨਾ ਸਿਖਾਉਂਦੇ ਆ ਭਾਈ। ਖੁੱਡੇ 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 ਖੁੱਡੇ।
ਆ ਜਾਓ, ਆ ਜਾਓ, ਆ ਜਾਓ।
ਓਏ ਆਇਓ ਤੇ ਇਹਨਾਂ ਦਾਣੇ ਦੂਣੇ ਪਾ। ਮੈਂ ਤਾਂ ਚੱਕੀ ਫਿਰਦੀ ਸੀ ਸੋਟੀ ਆਹ ਵਾਲੀ, ਇਹ ਤੋਂ ਨਹੀਂ ਤੜੇ, ਹੁਣ ਮੈਂ ਤਾੜ ਕੇ ਦਿਖਾਉਂਦਾ ਹੁਣ ਦੇਖ।
ਲੈ ਤੁਸੀਂ ਐਂ ਕਰੋ, ਪਾਸੇ ਹੋ ਜਾਓ ਸਾਰੇ।
ਖੁੱਡੇ ਖੁੱਡੇ ਆਏ ਮੰਮੀ, ਆਪਾਂ ਤਾੜਦੇ ਆਗੇ।
ਤੁਸੀਂ ਤਾਂ ਲਾਤੇ
ਆਇਓ।
ਫੜ ਜਾ, ਫੜ ਜਾ, ਫੜ ਜਾ, ਫੜ ਜਾ। ਤੁਹਾਨੂੰ ਜੋ ਮੈਂ ਕੀ ਜਾਂਦੀ ਭਾਈ ਦਾਣੇ
ਹੁਣ ਦਾਣੇ ਪਾ ਕੇ ਤਾੜ ਕੇ ਮੰਮੀ ਸਕੀਮ ਖੇਡਦੀ ਹੈਗੀ। ਖੁੱਡੇ ਖੁੱਡੇ ਖੁੱਡੇ। ਕੰਡ ਲੜੀ ਜਾਂਦੀ ਆ ਝੋਨੇ ਦੀ ਟਰਾਲੀ ਭਰ ਕੇ। ਉਹ ਵਾਲੇ ਦੇਖ ਆਪ ਹੀ ਵੜਨਗੇ। ਆ ਆ ਆ ਆ ਆ ਆ।
ਪਰਾਂ ਹੋ ਜਾ, ਸੋਟੀ ਲੈ ਆ ਜਾ, ਪਰਾਂ ਹੋ ਜਾ। ਆ ਆ ਆ ਆ ਆ, ਖੜ ਜਾ।
ਹੋ ਗਏ। ਮੰਮੀ, ਮੈਂ ਬਿਨਾਂ ਦਾਣੇ ਤੋਂ ਫੜ ਲੂੰ, ਖੜ ਜਾ ਤੂੰ, ਖੜ ਜਾ, ਮੈਂ ਬਿਨਾਂ ਦਾਣੇ ਤੋਂ। ਆ ਆ ਆ ਆ ਆ ਆ। प्यार से कुछ भी किया जाता। ਆ ਆ ਆ ਆ ਆ ਆ
ਤੜਕੇ ਦਾ ਤਾਂ ਤਿਆਰ ਕਰੀ ਜਾਂਦੇ, 2 ਘੰਟੇ ਹੋ ਗਏ ਸੀ। ਐ ਨਾ ਸੱਟ ਵਿੱਚ, ਸੱਟ ਵਿੱਚ ਹੋਊਗਾ। ਐ ਵੇ ਰੱਬਾ।
ਵਿੱਚ ਸਿੱਟ ਰਿਹਾ ਲਵਿੰਦਰ।
ਪਤਾ ਨੋਟ ਤੇ ਕਾਪੀ ਚ ਪਾਇਆ ਦੇ ਦੂੰਗਾ।
ਕੁੜੇ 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 ਕੁੜੇ।
ਪਰਾਂ ਮਾਰ ਕੇ ਭੰਨ ਤੇ ਲੱਸੀ ਪਿਆ ਕੇ ਮੱਝ ਨੂੰ।
ਇੱਕ ਰਹਿ ਗਈ। ਕੁੜੇ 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 ਆ ਆ ਆ ਆ ਕੁੜੇ ਕੁੜੇ ਆ ਆ ਕੁੜੇ ਕੁੜੇ ਆ ਆ ਕੁੜੇ ਆ ਕੁੜੇ ਚ ਆ ਕੁੜੇ ਚ ਆ। ਉਹ ਵੀ ਝਾਕਦਾ ਕੀ ਕਹੀ ਜਾਂਦਾ ਹੈਗਾ। ਕੁੜੇ ਕੁੜੇ ਕੁੜੇ
ਅੱਜ ਇਹਨੇ ਆਖਿਆ ਇੰਨੀ ਰੌਣਕ ਜੀ ਕਿਵੇਂ ਲਾਤੀ ਇਹਨਾਂ ਨੇ।
ਕੁੜੇ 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 ਆ ਆ ਆ ਆ
ਤਾੜ ਤਾਂ ਗਏ ਕਿ ਰਹਿ ਗਈ ਇੱਕ?
ਇੱਕ ਰਹਿ ਗਈ।
ਆ ਆ ਆ ਆ ਕੁੜੇ।
ਵੜ ਗਈ, ਵੜ ਗਈ, ਵੜ ਗਈ।
ਬਿਨਾਂ ਸੋਟੀ ਤੋਂ, ਬਿਨਾਂ ਕਾਸੇ ਤੋਂ ਐਂ ਕਰਦੇ ਹੁੰਦੇ ਆ। ਮੰਮੀ, ਆ ਪਾਉਣੇ ਆ ਕਿ ਨਹੀਂ ਚੋਗਾ ਇਹਨਾਂ ਨੂੰ?
ਪਿਆ ਤਾਂ ਵਿੱਚ ਰਹਿਣ ਦੇ ਫਿਰ।
ਮਾੜਾ ਮੋਟਾ ਜਿਹਾ ਹੀ ਆ। ਉਹ ਬਾਟੀ ਬੂਟੀ ਚ ਆ ਆ ਡੋਂਗਾ ਜਿਹਾ ਇਹਨਾਂ ਦਾ ਹੀ ਆਹ ਆ ਢੱਕਣ
ਮਾੜਾ ਜਿਹਾ ਪਿਆ।
ਹੂੰ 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 ਹੂੰ।
ਜਾ ਇਹ ਚ ਪਾ ਦਾਂ।
ਪਾ ਦੇ। ਆ ਤਾਂ ਖਾ ਲੂੰਗਾ।
ਆ ਲੋ ਓਏ, ਆ ਲੋ। ਆ ਪਾਣੀ ਦੀ ਵੀ ਆ ਕੌਲੀ ਭਰ ਕੇ ਧਰ ਦੋ।
ਮੈਂ ਰਹਿਣ ਦੇ।
ਪਾਣੀ ਦੀ ਕੌਲੀ ਭਰ ਕੇ ਧਰ, ਐਂ ਧਰ ਦੇ।
ਸਰਸੇ ਵਾਲੀ ਕੰਟੀਨ ਕੋਲੇ ਭੀੜ ਭੜੱਕਾ।
ਲੈ ਕੇ ਤੇ ਤੂੰ ਚਾਬੀ ਲੈ ਫੋਟੋ।
ਮੋਟਰਸਾਈਕਲ ਚਾਬੀ ਲਿਆ ਦੇ ਮੈਂ।
ਇੱਕ ਤੂੰ ਲੈ ਕੇ ਦੇ ਮੰਗੂ ਰਾਤ।
ਚੱਲੇ ਖੇਤ ਰੋਟੀ ਲੈ ਕੇ, ਟਰੈਕਟਰ ਖੇਤੀ ਹੈ।
ਮੰਗੂ।
ਹਾਂ।
ਉਹ ਵੀ ਲੈ ਕੇ ਆਇਆ ਫੈਕਟਰੀ।
ਪਤਾ ਨਹੀਂ ਮੈਨੂੰ ਮੰਗੂ ਮੰਗੂ ਦਾ ਤਾਂ। ਤੇ ਆਹ ਟਰੈਕਟਰ ਲਿਆ ਕੇ ਘਰੇ ਖੜਾਤਾ ਸੀਗਾ, ਆਪਾਂ ਤੁਹਾਨੂੰ ਦਿਖਾਇਆ ਸੀ। ਉਦੋਂ ਬਾਅਦ ਆਪਾਂ ਲੈ ਕੇ ਗਏ ਸੀ ਸਕੂਟਰੀ ਤੇ ਦੂਜਾ ਟਰੈਕਟਰ ਲਿਆਉਣ ਵਾਸਤੇ। ਹਾਂ, ਕੀ? ਕਿੱਥੇ ਆ ਉਹ?
ਆ ਸਾਹਮਣੇ ਪਈ ਇੱਥੇ ਖੁਰਲੀ ਤੇ।
ਉਹ ਉਰੇ ਲਿਆ ਫਿਰ, ਜਾਂ ਐਂ ਕਰ, ਖੇਤ ਹੀ ਲੈ ਜਾ ਯਾਰ, ਖੇਤ ਹੀ ਲੈ ਜਾ, ਟਰੈਕਟਰ 'ਚ ਪਾ ਦੀ। ਤੇ ਆਪਾਂ ਦੂਜੇ ਟਰੈਕਟਰ ਲਿਆਂਦੇ ਨਹੀਂ ਸੀ ਭਾਈ ਉਹ, ਕਿਉਂਕਿ ਝੋਨਾ ਖੇਤ ਪਿਆ ਸੀ, ਖੇਤ ਹੀ ਪੈਣਾ ਸੀ। ਮੈਂ ਕਿਹਾ ਚੱਲ ਉੱਥੋਂ ਹੀ ਤੜਕੇ ਜਿਹੜਾ ਹੈਗਾ ਤੋਰ ਲਾਂਗੇ ਤੇ ਸਵੇਰੇ ਰੋਟੀ ਰੂਟੀ ਖਾ ਕੇ ਜਿਹੜਾ ਹੈਗਾ ਰਾਣੀ ਨੂੰ ਨਿਕਲਾਂਗੇ। ਤੇ ਮੰਮੀ, ਆਪਣੇ ਨੌਰੇ ਵਾਲੀ ਚਾਬੀ ਲਿਆਈ। ਆਹ ਜਿਹੜੀ ਪਈ ਆ, ਉਹ ਆਪਣੇ ਉੱਥੋਂ ਕਿੱਲੀਆਂ ਜਿਹੀਆਂ ਚੱਕਣੀਆਂ, ਉਹ ਵੀ ਲੈ ਕੇ ਜਾਣੀਆਂ, ਖੇਤ ਹੀ ਰੱਖ ਦੂਗਾ। ਤੇ ਠੀਕ ਹੈ ਜੀ, ਬਸ ਤੜਕੇ ਨਿਕਲਾਂਗੇ ਝੋਨਾ ਲੈ ਕੇ। ਪਰ ਹੁਣ ਕਮਲੇਸ਼ ਚੱਲਿਆ ਰੋਟੀ ਲੈ ਕੇ ਬਾਪੂ ਦੀ। ਬਾਪੂ ਕਹਿੰਦਾ ਚੱਲ ਮੈਂ ਹੈਗਾ ਤੇ ਕੱਲ੍ਹ ਨੂੰ ਤੁਸੀਂ ਤੜਕੇ ਝੋਨਾ ਲੈ ਕੇ ਜਾ ਵੜਿਓ। ਠੀਕ ਹੈ, ਇਹੀ ਸੀ ਆਪਣੀ ਅੱਜ ਦੀ ਵੀਡੀਓ ਭਾਈ, ਤੇ ਮਿਲਦੇ ਹਾਂ ਨਵੀਂ ਵੀਡੀਓ ਨਾਲ, ਨਵੀਂ ਸਵੇਰ ਨਾਲ ਕੱਲ੍ਹ ਨੂੰ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ। ਤੇ ਇੱਕ ਵਾਰ ਫੇਰ ਤੋਂ ਜਿਹੜੇ ਆਪਣੇ ਸ਼ਹੀਦ ਭਾਈ, ਜਿਨ੍ਹਾਂ ਨੇ ਆਪਣੇ ਵਾਸਤੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਆਪਦੀ ਅਣਖ ਨੂੰ ਬਚਾਉਣ ਵਾਸਤੇ, ਆਪਣੀ ਸਰਦਾਰੀ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ। ਅੱਜ ਦੇ ਦਿਨ ਹੀ ਸਵੇਰੇ 9 ਵਜੇ ਦਾ ਸਮਾਂ ਸੀਗਾ ਜਦੋਂ ਇੰਦਰਾ ਗਾਂਧੀ ਦੇ ਗੋਲੀਆਂ ਮਾਰ ਕੇ ਉਹਦਾ ਭਾਈ ਕਾਂਡ ਕਰਤਾ ਸੀ, ਸੋਧਾ ਲਾਤਾ ਸੀਗਾ। ਤੇ ਜੂਨ 1984 ਦਾ ਜਿਹੜਾ ਸੀਗਾ ਬਦਲਾ ਲਿਆ ਸੀ ਉਸ ਤੋਂ। ਤੇ ਬਾਕੀ ਠੀਕ ਹੈ ਜੀ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਘਰ ਪਰਿਵਾਰਾਂ ਦੇ ਵਿੱਚ, ਨਗਰ ਖੇੜੇ ਦੇ ਵਿੱਚ, ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਨਾਲ ਸਵੇਰੇ। ਸਤਿ ਸ੍ਰੀ ਅਕਾਲ, ਰੱਬ ਰਾਖੇ ਸਾਰਿਆਂ ਨੂੰ।